Punjab Police ਦਾ ਨੌਜਵਾਨ ਇੱਕ ਇਸ 7 ਔਰ 8 ਤਾਰੀਖ ਦਰਮਿਆਨੀ ਰਾਤ ਨੂੰ ਸਮਾਣਾ ਪਟਿਆਲਾ ਸੜਕ ਤੇ ਜਿਹੜਾ ਮੋਹਾਲੀ ਦੇ ਵੀ ਕਿਸੇ ਆਫੀਸਰ ਦੇ ਨਾਲ ਤੈਨਾਤ ਸੀ, ਉਹ ਲਾਪਤਾ ਹੋ ਗਿਆ ਸੀ ਔਰ ਕਾਫੀ ਦਿਨ ਬਾਅਦ ਪੁਲਿਸ ਨੇ ਕੜੀ ਮਸ਼ੱਕਤ ਕਰਕੇ ਸੀਆਈਏ ਪਟਿਆਲਾ, ਸੀਆਈਏ ਸਮਾਣਾ ਤੇ ਹੋਰ ਪੁਲਿਸ ਟੀਮ ਨੇ ਜਿਹੜਾ ਪੁਲਿਸ ਜਵਾਨ ਸੀ, ਉਹਨੂੰ ਕਿਸੇ ਸਟੇਟ ਤੋਂ ਬਰਾਮਦ ਕੀਤਾ ਹੈ। ਇਸ ਦੇ ਬਾਰੇ ਜਾਣਕਾਰੀ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਨੇ ਦਿੱਤੀ ਹੈ ਤੇ ਕਿਹਾ ਕਿ ਉਹ ਕੁਝ ਪਰੇਸ਼ਾਨੀ ਤੇ ਘਰੇਲੂ ਪਰੇਸ਼ਾਨੀ ਸੀ, ਜਿਸ ਕਰਕੇ ਉਹ ਲਾਪਤਾ ਹੋਇਆ, ਲੇਕਿਨ ਇਸ ਸਾਰੇ ਮਾਮਲੇ ਕੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ।
ਸੀਨੀਅਰ ਅਫਸਰ ਨਾਲ ਬਤੌਰ ਪੀਐਸਓ ਚੱਲ ਰਿਹਾ ਸੀ। ਕੁਝ ਦਿਨ ਪਹਿਲਾਂ ਇਹਦੀ ਗੱਡੀ ਇੱਕ ਅਬੈਂਡਨਡ ਸਪੌਟ ਤੇ ਆਪਣਾ ਪਸਿਆਣਾ ਸਮਾਣਾ ਰੋਡ ਤੇ ਵਿਖੇ ਮਿਲੀ ਸੀ, ਜਿਸ ਤੇ ਪਰਿਵਾਰ ਨੂੰ ਸ਼ੰਕਾ ਸੀ ਵੀ ਇਸ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਜਾਂ ਫਿਰ ਇਹ ਕੋਈ ਗਲਤ ਸਟੈਪ ਨਾ ਚੁੱਕ ਗਿਆ ਹੋਵੇ। ਉਹ ਬੀਤੇ ਦਿਨ ਹੀ ਸਾਡੀ ਟੀਮ ਨੂੰ, ਸਾਡੇ ਇਹਦੇ 'ਚ ਵੱਖ-ਵੱਖ ਟੀਮਾਂ ਜਿਹੜੀ ਸਬ ਡਿਵੀਜ਼ਨ ਸਮਾਣਾ ਦੀ CIA Samana, CIA Patiala, special cell Rajpura ਨੇ ਬੜੀ ਮਿਹਨਤ ਕਰਕੇ ਤੇ ਅਸੀਂ ਤਹਿ ਤੀਕਰ ਜਾ ਕੇ ਤੇ ਆਪਾਂ ਆਪਣਾ ਜਿਹੜਾ ਸਾਡਾ ਮੁਲਾਜ਼ਮ ਸੀ, ਉਹਨੂੰ ਟਰੇਸ ਕਰ ਲਿਆ। ਇਹ ਕਿਸੇ ਘਰੇਲੂ ਮਸਲੇ ਕਰਕੇ ਕੋਈ ਥੋੜ੍ਹਾ ਤੰਗ ਪਰੇਸ਼ਾਨ ਸੀ, ਇਸ ਕਰਕੇ ਘਰੋਂ ਰੁੱਸ ਕੇ ਚਲੇ ਗਿਆ ਸੀ, ਜੋ ਕਿ ਪਰਿਵਾਰ ਦੀ ਸਹਿਮਤੀ ਨਾਲ ਉਹਨਾਂ ਨੂੰ ਸਮਝਾ ਕੇ ਅਸੀਂ ਉਹਨੂੰ ਵਾਪਸ ਲਿਆਏ ਤੇ ਉਹ ਹੈਂਡਓਵਰ ਸਹੀ ਸਲਾਮਤ ਉਹਦੇ ਪਰਿਵਾਰ ਨੂੰ ਕਰ ਦਿੱਤਾ ਗਿਆ।
ਤੇ ਕਿੱਥੋਂ ਮਿਲੇ ਜੀ ਆਪਣੇ ਪੁਲਿਸ ਨੂੰ?
ਹਾਂਜੀ, ਪੰਜਾਬ 'ਚੋਂ ਹੀ ਮਿਲਿਆ ਜੀ। ਅਸੀਂ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਅਸੀਂ ਉਹ ਦੱਸ ਨਹੀਂ ਸਕਦੇ।
ਅੱਛਾ, ਕਿਹੜੀ ਸਟੇਟ ਦੇ?
ਹਾਂਜੀ।
ਠੀਕ ਠਾਕ ਹੈ, ਸਹੀ?
ਨਹੀਂ, ਬਿਲਕੁਲ ਸਹੀ ਠੀਕ ਠਾਕ ਹੈ ਜੀ। ਉਹਨੂੰ ਪਰਿਵਾਰ ਨਾਲ ਉਹਨਾਂ ਮਿਲਾਤਾ ਤੇ ਹੁਣ ਉਹ ਠੀਕ ਹੈ, ਰਾਜੀ ਖੁਸ਼ੀ ਹੈ, ਆਪਦੀ ਦਵਾਈ ਬੂਟੀ ਲੈ ਰਿਹਾ, ਜੋ ਵੀ ਪਰਿਵਾਰ ਨਾਲ ਸਮਾਂ ਲਾ ਰਿਹਾ, ਉਹਨੂੰ ਛੁੱਟੀ ਤੇ ਭੇਜ ਦਿੱਤਾ ਗਿਆ।
ਕੋਈ ਕਾਰਨ ਤਾਂ ਨਹੀਂ ਪਤਾ ਲੱਗਿਆ ਕੀ ਕਾਰਨ ਹੋਇਆ?
ਉਹ ਹਜੇ ਤਫਤੀਸ਼ ਕਰ ਰਹੇ ਜੀ, ਡੂੰਘਾਈ ਵਿੱਚ ਪੁੱਛਗਿੱਛ ਕੀਤੀ ਜਾਊਗੀ ਵੀ ਕਿਸ ਕਾਰਨ ਤੋਂ ਇਹ ਚਲੇ ਗਿਆ ਸੀ, ਲੇਕਿਨ ਜੋ ਮੁੱਢਲੀ ਤਫਤੀਸ਼ ਪਤਾ ਲੱਗਿਆ ਉਹ ਇਹੀ ਹੈ ਕਿ ਕਿਸੇ ਮਾਨਸਿਕ ਤੌਰ ਤੇ ਜਾਂ ਕਿਸੇ ਪਰਿਵਾਰਕ ਝਗੜੇ ਕਰਕੇ ਇਹ ਤੰਗ ਪਰੇਸ਼ਾਨ ਸੀ, ਇਸ ਕਰਕੇ ਦੁਖੀ ਹੋ ਕੇ ਇੱਥੋਂ ਚਲੇ ਗਿਆ ਸੀ ਆਪਦੀ ਗੱਡੀ ਅਬੈਂਡਨ ਕਰਕੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।